Punjab ਦੇ ਮੌਸਮ ਦੇ ਵਿੱਚ ਲਗਾਤਾਰ ਤਬਦੀਲੀਆਂ ਦੇਖਣ ਨੂੰ ਮਿਲ ਰਹੀਆਂ ਨੇ, ਜਿਸ ਦੇ ਕਾਰਨ ਲੋਕ ਖਾਸਾ ਬਿਮਾਰ ਵੀ ਪੈ ਰਹੇ ਨੇ ਤੇ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਵੀ ਕਰਨਾ ਪੈ ਰਿਹਾ। ਲਗਾਤਾਰ ਹੀ ਜਦੋਂ ਤੋਂ ਨਵਾਂ ਸਾਲ ਸ਼ੁਰੂ ਹੋਇਆ, ਠੰਡ ਨੇ ਕੋਹਰਾਮ ਮਚਾਇਆ ਹੋਇਆ। ਸੰਘਣੀ ਧੁੰਦ ਦੇ ਕਾਰਨ ਕਈ ਸਾਰੇ ਹਾਦਸੇ ਹੋ ਰਹੇ ਨੇ ਤੇ ਲਗਾਤਾਰ ਮੌਸਮ ਵਿਭਾਗ ਦੇ ਵੱਲੋਂ ਲੋਕਾਂ ਨੂੰ ਜਾਣਕਾਰੀ ਪਹਿਲਾਂ ਹੀ ਦਿੱਤੀ ਜਾ ਰਹੀ ਹੈ ਤੇ ਅਸੀਂ ਤੁਹਾਨੂੰ ਹਮਦਰਦ ਮੀਡੀਆ ਦੇ ਜ਼ਰੀਏ ਵੀ ਜਾਣਕਾਰੀ ਦਿੰਦੇ ਹਾਂ ਤਾਂ ਜੋ ਤੁਸੀਂ ਪਹਿਲਾਂ ਤੋਂ ਹੀ ਸਾਵਧਾਨੀ ਵਰਤ ਸਕੋ ਤੇ ਨਾਲ ਹੀ ਤੁਹਾਨੂੰ ਪਤਾ ਹੋਵੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਕਿਹੋ ਜਿਹਾ ਹੋਵੇਗਾ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਦੇ ਵਿੱਚ ਵੱਡੀ ਤਬਦੀਲੀ ਦੇਖਣ ਨੂੰ ਮਿਲੇਗੀ। 24 ਘੰਟੇ ਅਗਲੇ ਜਿਹੜੇ ਨੇ ਅਹਿਮ ਹੋਣ ਵਾਲੇ ਨੇ। ਅਜਿਹਾ ਇਸ ਲਈ ਕਿਉਂਕਿ ਮੌਸਮ ਵਿਭਾਗ ਦੇ ਵੱਲੋਂ ਤਾਜ਼ਾ ਭਵਿੱਖਬਾਣੀ ਕੀਤੀ ਗਈ ਹੈ, ਜਿਸ ਦੇ ਵਿੱਚ Punjab ਸਣੇ ਮੈਦਾਨੀ ਇਲਾਕਿਆਂ ਦੇ ਵਿੱਚ ਮੀਂਹ ਦਾ ਜੋ ਹੈ ਕਹਿਰ ਨਜ਼ਰ ਆ ਸਕਦਾ ਹੈ। ਜੋ ਮੀਂਹ ਹੈ Punjab ਦੇ ਵਿੱਚ ਪਵੇਗਾ, ਜਿਸ ਨੂੰ ਲੈ ਕੇ ਮੌਸਮ ਵਿਭਾਗ ਦੇ ਵੱਲੋਂ ਜਾਣਕਾਰੀ ਜੋ ਹੈ ਸਾਂਝੀ ਕੀਤੀ ਗਈ ਹੈ। ਤਾਂ Punjab ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਵੱਖੋ ਵੱਖਰੇ ਹਾਲਾਤ ਨਜ਼ਰ ਆ ਰਹੇ ਨੇ। ਸੰਘਣੀ ਧੁੰਦ ਦਾ ਕਹਿਰ ਵੀ ਲਗਾਤਾਰ ਨਜ਼ਰ ਆ ਰਿਹਾ, ਜਿਸ ਦੇ ਕਾਰਨ ਕਈ ਹੱਦ ਤੱਕ ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਲੋਕਾਂ ਨੂੰ ਬਾਹਰ ਨਿਕਲਣਾ ਵੀ ਔਖਾ ਹੋਇਆ ਪਿਆ ਹੈ। Punjab ਦੇ ਵਿੱਚ ਬੀਤੇ ਦਿਨੀ ਵੀ ਜਲੰਧਰ ਦੇ ਵਿੱਚ ਠੰਡ ਦੇ ਕਾਰਨ ਇੱਕ ਵਿਅਕਤੀ ਦੀ ਮੌਤ ਵੀ ਹੋਈ ਸੀ, ਜੋ ਕਿ ਬੇਹੋਸ਼ੀ ਦੀ ਹਾਲਤ ਦੇ ਵਿੱਚ ਪਾਇਆ ਗਿਆ ਸੀ, ਜਿਸ ਨੂੰ ਹਸਪਤਾਲ ਲੈ ਕੇ ਜਾਇਆ ਗਿਆ ਤੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ, ਜਿਸ ਦੇ ਤਹਿਤ ਮੌਸਮ ਵਿਭਾਗ ਦੇ ਵੱਲੋਂ ਲਗਾਤਾਰ ਹੀ ਲੋਕਾਂ ਨੂੰ ਕਿਹਾ ਜਾ ਰਿਹਾ ਹੈ ਕਿ ਤੁਸੀਂ ਆਪਣੇ ਆਪ ਨੂੰ ਪ੍ਰੋਪਰ ਤਰੀਕੇ ਦੇ ਨਾਲ ਕਵਰ ਜ਼ਰੂਰ ਕਰਕੇ ਰੱਖੋ, ਨਹੀਂ ਤਾਂ ਜੇਕਰ ਤੁਸੀਂ ਧਿਆਨ ਨਹੀਂ ਦਿੱਤਾ ਤਾਂ ਫਿਰ ਤੁਹਾਡੀ ਤਬੀਅਤ ਖਰਾਬ ਹੋ ਸਕਦੀ ਹੈ। ਠੰਡ ਇੰਨੀ ਕੁ ਜ਼ਿਆਦਾ ਹੈਗੀ, ਜਿਨ੍ਹਾਂ ਦੀ ਇਮਿਊਨਿਟੀ ਵੀਕ ਹੈਗੀ ਉਹਨਾਂ ਦੀ ਮੌਤ ਤੱਕ ਹੋ ਸਕਦੀ ਹੈ ਜੇਕਰ ਉਹ ਆਪਣਾ ਧਿਆਨ ਨਹੀਂ ਰੱਖਣਗੇ। ਤਾਂ ਬੀਤੇ ਕੁਝ ਦਿਨਾਂ ਦੇ ਦੌਰਾਨ ਹੀ Punjab ਦੇ ਕਈ ਇਲਾਕਿਆਂ ਦੇ ਵਿੱਚ ਮੌਸਮ ਤੇਜ਼ੀ ਦੇ ਨਾਲ ਬਦਲਦਾ ਹੋਇਆ ਨਜ਼ਰ ਆ ਰਿਹਾ ਹੈ। ਪਹਿਲਾਂ ਮੀਂਹ ਅਤੇ ਫਿਰ ਸੰਘਣੀ ਧੁੰਦ ਤੇ ਹੁਣ ਕਈ ਥਾਵਾਂ ਤੇ ਅੱਜ ਧੁੱਪ ਵੀ ਨਿਕਲੀ ਹੋਈ ਸੀ, ਜਿਸ ਨੂੰ ਲੈ ਕੇ ਸਾਵਧਾਨ ਰਹਿਣ ਦੀ ਲੋੜ ਹੈਗੀ ਆ। ਹਾਲਾਂਕਿ ਮੌਸਮ ਵਿਭਾਗ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈਗੀ ਕਈ ਇਲਾਕਿਆਂ ਦੇ ਵਿੱਚ ਮੀਂਹ ਪੈਣ ਨੂੰ ਲੈ ਕੇ, ਜਿਸ ਦੇ ਵਿੱਚ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਹੁਸ਼ਿਆਰਪੁਰ, ਜਲੰਧਰ, ਸੰਗਰੂਰ, ਨਵਾਂਸ਼ਹਿਰ, ਕਪੂਰਥਲਾ, ਫਤਿਹਗੜ੍ਹ ਸਾਹਿਬ, ਰੂਪਨਗਰ, ਪਟਿਆਲਾ, ਐਸਏਐਸ ਨਗਰ ਸਣੇ ਮਲੇਰਕੋਟਲਾ ਜੋ ਨੇ ਇਹ ਜ਼ਿਲ੍ਹੇ ਸ਼ਾਮਲ ਨੇ, ਜਿਸ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਵੀ ਜਤਾਈ ਗਈ ਹੈ ਤੇ ਸਕੂਲਾਂ ਦੇ ਵਿੱਚ ਛੁੱਟੀਆਂ ਵੀ ਵਧਾ ਦਿੱਤੀਆਂ ਗਈਆਂ ਨੇ। 11 ਤਰੀਕ ਤੱਕ, 11 ਜਨਵਰੀ ਤੱਕ ਛੁੱਟੀ ਹੋਵੇਗੀ। 12 ਨੂੰ ਐਤਵਾਰ ਹੈ ਤੇ 13 ਤੋਂ ਸਕੂਲ ਖੁੱਲਣਗੇ, ਜੋ ਹੁਣ ਤਾਜ਼ਾ ਜੋ ਹੈ ਇਸ ਦੇ ਵਿੱਚ ਜਾਣਕਾਰੀ ਦਿੱਤੀ ਗਈ ਹੈ। ਤਾਂ ਅਗਲੇ 24 ਘੰਟੇ ਜਿਹੜੇ ਨੇ ਬੇਹੱਦ ਅਹਿਮ ਹੋਣ ਵਾਲੇ ਨੇ, ਕਿਉਂਕਿ ਦਿੱਲੀ, Punjab, ਹਰਿਆਣਾ, ਉੱਤਰ ਪ੍ਰਦੇਸ਼, ਬਿਹਾਰ ਦੇ ਵਿੱਚ ਜੋ ਹੈ ਮੀਂਹ ਪੈਣ ਦੀ ਸੰਭਾਵਨਾ ਜਤਾਈ ਗਈ ਹੈਗੀ ਹੈ।
ਤਾਂ ਅਜਿਹੇ ਦੇ ਵਿੱਚ ਲੋਕਾਂ ਨੂੰ ਵੀ ਸਾਵਧਾਨੀ ਵਰਤਣ ਦੀ ਲੋੜ ਹੈਗੀ ਤਾਂ ਜੋ ਉਹ ਬਿਮਾਰ ਨਾ ਹੋਣ। ਖਾਸਾ ਤੌਰ ਉੱਤੇ ਗੱਲ ਕਰੀਏ ਬਜ਼ੁਰਗਾਂ ਦੀ, ਭਾਵੇਂ ਗੱਲ ਕਰ ਲਈਏ ਬੱਚਿਆਂ ਦੀ, ਤਾਂ ਉਹਨਾਂ ਨੂੰ ਇਸ ਮੌਸਮ ਦੇ ਵਿੱਚ ਬਹੁਤ ਜ਼ਿਆਦਾ ਬਚਾਅ ਕਰਨ ਦੀ ਲੋੜ ਹੈਗੀ, ਕਿਉਂਕਿ ਅਜਿਹੇ ਮੌਸਮ ਦੇ ਵਿੱਚ ਡਾਕਟਰਾਂ ਦੇ ਕੋਲ ਗਿਣਤੀ ਵੀ ਮਰੀਜ਼ਾਂ ਦੀ ਵੱਧ ਰਹੀ ਹੈ। ਤਾਂ Punjab ਦੇ ਵਿੱਚ ਲਗਾਤਾਰ ਹੀ ਮੌਸਮ ਦੇ ਵਿੱਚ ਫੇਰ ਬਦਲ ਦੇਖਣ ਨੂੰ ਮਿਲ ਰਿਹਾ। ਅੱਡ ਅੱਡ ਤਸਵੀਰਾਂ ਵੀ ਅਸੀਂ ਤੁਹਾਨੂੰ ਸਕਰੀਨ ਤੇ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਕੋਹਰਾ ਜੋ ਹੈ Punjab ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਤਾਂ ਪਟਿਆਲਾ ਦੇ ਵਿੱਚ ਕਿਹੋ ਜਿਹੇ ਹਾਲਾਤ ਬਣੇ ਹੋਏ ਨੇ, ਇਸ ਮੁਤਲਕ ਜਾਣਕਾਰੀ ਦੇਣ ਦੇ ਲਈ ਸਾਡੇ ਨਾਲ ਸਾਡੇ ਸਹਿਯੋਗੀ ਰਣਦੀਪ ਸਿੰਘ ਜੁੜ ਗਏ ਨੇ, ਉਹਨਾਂ ਤੋਂ ਜਾਣਕਾਰੀ ਲੈਂਦੇ ਹਾਂ। ਜੀ ਰਣਦੀਪ, ਮੌਸਮ ਦੇ ਹਾਲੋ ਹਾਲਾਤ ਕੀ ਨੇ?
ਜੀ ਬਿਲਕੁਲ ਕਵਿਤਾ, ਤੁਹਾਨੂੰ ਦੱਸ ਦਈਏ ਕਿ ਜਿਸ ਤਰੀਕੇ ਦੇ ਨਾਲ ਲਗਾਤਾਰ 4 ਦਿਨ ਤੋਂ ਕੋਹਰੇ ਦੀ ਜਿਹੜੀ ਚੱਦਰ ਹੈ ਉਹ ਪਟਿਆਲਾ 'ਚ ਵਿਛੀ ਹੋਈ ਹੈ, ਕਿਉਂਕਿ ਲਗਾਤਾਰ ਜ਼ੀਰੋ ਵਿਜ਼ਿਬਿਲਟੀ, ਕੁਝ ਵੀ ਜਿਹੜਾ ਹੈਗਾ ਉਹ ਸਵੇਰ ਦੇ ਸਮੇਂ ਦਿਖਾਈ ਨਹੀਂ ਦਿੰਦਾ।
ਜੀ
ਜ਼ਰੂਰ ਤੁਹਾਨੂੰ ਦੱਸ ਦਈਏ ਕਿ ਜਿਵੇਂ ਸਵੇਰ ਦੇ ਵੇਲੇ ਕਿਸੇ ਨੇ ਕੋਈ ਤੇ ਜਾਣਾ ਹੁੰਦਾ ਤਾਂ ਜ਼ਰੂਰ ਬਹੁਤ ਔਖਾ ਹੁੰਦਾ, ਕਿਉਂਕਿ ਲਗਾਤਾਰ ਦੇਖਿਆ ਜਾਵੇ ਤਾਂ ਜਿਹੜੇ ਅਫੋਰਡ ਕਰ ਸਕਦੇ ਨੇ, ਜਿਵੇਂ ਫੋਰ ਵੀਲਰ ਵਾਲੇ ਨੇ, ਤਾਂ ਜ਼ਰੂਰ ਆਪਣੇ ਘਰੋਂ ਕਾਰ ਦੇ ਉੱਤੇ ਕੰਮ ਤੇ ਚਲੇ ਜਾਂਦੇ ਨੇ ਰੂਟੀਨ ਦੀ ਤਰ੍ਹਾਂ। ਪਰ ਜਿਹੜੇ ਦੋ ਪਹੀਆ ਵਾਹਨ ਨੇ, ਜਿਹੜੇ ਕਿ ਤਾਜ਼ੀ ਖਾ ਕੇ ਸਵੇਰੇ ਤਾਜ਼ੀ ਸ਼ਾਮ ਨੂੰ ਖਾਣ ਵਾਲੇ, ਤੇ ਉਹਨਾਂ ਦੇ ਲਈ ਬਹੁਤ ਜ਼ਿਆਦਾ ਜਿਹੜਾ ਔਖਾ ਹੋ ਰਿਹਾ।
ਜੀ
ਔਰ ਲਗਾਤਾਰ ਕਵਿਤਾ ਦੇਖਿਆ ਜਾਵੇ ਤਾਂ ਕਿ ਜਿਹੜੇ ਐਕਸੀਡੈਂਟਾਂ ਦੀ ਤਾਦਾਦ ਹੈਗੀ ਹੈ ਉਹ ਬਹੁਤ ਜ਼ਿਆਦਾ ਵੱਧ ਰਹੀ ਹੈਗੀ ਹੈ, ਕਿਉਂਕਿ ਕੱਲ ਦੇਖਿਆ ਜਾਵੇ ਜਿਵੇਂ ਕਿ ਮਹਾ ਪੰਚਾਇਤ ਵੀ ਜਿਹੜੀ ਆ ਖਨੌਰੀ ਰੱਖੀ ਗਈ ਸੀ, ਤਾਂ ਦੂਸਰੇ ਪਾਸੇ ਟੋਹਾਣਾ ਰੱਖੀ ਗਈ ਸੀ, ਤਾਂ ਕੋਹਰੇ ਦੇ ਕਰਕੇ ਬੱਸ ਦਾ ਵੀ ਐਕਸੀਡੈਂਟ ਹੋਇਆ, ਉਸ ਤੋਂ ਬਾਅਦ ਦਾ ਐਕਸੀਡੈਂਟ ਹੋਇਆ, ਤਾਂ ਕਈ ਜਿਹੜੇ ਜਾਨਾਂ ਵੀ ਚਲੀਆਂ ਗਈਆਂ।
ਹੂੰ ਜੀ ਹੂੰ ਹੂੰ
ਤਾਂ ਇਸ ਤਰੀਕੇ ਦੇ ਨਾਲ ਇਸ ਵੇਲੇ ਜਿਹੜਾ ਹੈਗਾ ਬਹੁਤ ਜ਼ਿਆਦਾ ਜਿਹੜੀ ਕੋਹਰੇ ਦੀ ਚਾਦਰ ਹੈਗੀ ਔਰ ਠੰਡ ਦੇ ਨਾਲ ਜਿਹੜੀ ਕੜਕਦੀ ਜਿਹੜੀ ਆ ਉਹ ਲੋਕ ਇਸ ਚੀਜ਼ ਨੂੰ ਲੈ ਕੇ ਦੇਖ ਰਹੇ ਨੇ, ਕਿਉਂਕਿ ਲਗਾਤਾਰ ਜ਼ਰੂਰ ਸਰਕਾਰ ਦੇ ਵੱਲੋਂ ਕਿਹਾ ਜਾ ਰਿਹਾ ਹੈਗਾ ਕਿ ਜਿਹੜੇ ਧੁੰਦ ਦੇ ਕਾਰਨ ਜਿਹੜੇ ਵਹੀਕਲ ਨੇ ਉਹ ਬਿਲਕੁਲ ਸਲੋ ਚਲਾਏ ਜਾਣ, ਪੱਟੀ ਜਿਵੇਂ ਸੜਕਾਂ ਨੂੰ ਦੇਖ ਕੇ ਉਹਦੇ ਲਾਈਨ ਤੇ ਚਲਾਈ ਜਾਵੇ।
ਜੀ
ਔਰ ਦੂਸਰੇ ਪਾਸੇ ਡਾਕਟਰਾਂ ਦੇ ਵੱਲੋਂ ਵੀ ਮਰੀਜ਼ਾਂ ਦੀ ਗੱਲ ਕੀਤੀ ਜਾਵੇ ਤਾਂ ਮਰੀਜ਼ਾਂ ਦੀ ਗਿਣਤੀ ਜਿਹੜੀ ਹੈ ਉਹ ਕਵਿਤਾ ਲਗਾਤਾਰ ਵਧਣੀ ਸ਼ੁਰੂ ਹੋ ਗਈ ਹੈ, ਚਾਹੇ ਉਹ ਕੋਈ ਬਜ਼ੁਰਗ ਨੇ, ਸਾਹ ਦੀ ਦਿੱਕਤ ਹੈ ਜਿਨ੍ਹਾਂ ਨੂੰ, ਜਾਂ ਠੰਡ ਕਰਕੇ ਛਾਤੀ ਬਲੋਕ ਹੋ ਜਾਂਦੀ ਹੈ, ਤਾਂ ਉਹਨਾਂ ਦੇ ਵੱਲੋਂ ਵੀ ਲਗਾਤਾਰ ਅਪੀਲ ਲੋਕਾਂ ਨੂੰ ਕੀਤੀ ਜਾ ਰਹੀ ਹੈ ਕਿ ਜਿਹੜਾ ਘਰੋਂ ਜਿਹੜਾ ਜ਼ਰੂਰੀ ਕੰਮ ਹੈ ਤਾਂ ਹੀ ਬਾਹਰ ਨਿਕਲਣ, ਅਦਰਵਾਈਜ਼ ਜਿਹੜਾ ਉਹ ਬਾਹਰ ਨਾ ਨਿਕਲਣ।
ਹੂੰ ਹੂੰ ਜੀ ਹਾਂ, ਤਾਂ ਮੌਸਮ ਵਿਭਾਗ ਦੇ ਵੱਲੋਂ 5-6 ਨੂੰ ਲੈ ਕੇ ਭਵਿੱਖਬਾਣੀ ਵੀ ਕੀਤੀ ਗਈ ਹੈਗੀ ਆ ਕਿ ਮੀਂਹ ਦੀ ਸੰਭਾਵਨਾ ਹੈਗੀ, ਪਟਿਆਲਾ ਵੀ ਉਸ ਦੇ ਵਿੱਚ ਸ਼ਾਮਲ ਹੈ। ਤਾਂ ਮੀਂਹ ਨੂੰ ਲੈ ਕੇ ਕੋਈ ਲੱਗਦਾ ਹੈ ਕਿ ਮੀਂਹ ਪਏਗਾ, ਰਾਤ ਨੂੰ ਪੈ ਸਕਦਾ ਹੈ ਜਾਂ ਫਿਰ ਕੱਲ ਮੀਂਹ ਪੈ ਸਕਦਾ ਹੈ, ਕੋਈ ਜਾਣਕਾਰੀ ਹੈ?
ਜੀ ਬਿਲਕੁਲ ਕਵਿਤਾ, ਤੁਹਾਨੂੰ ਦੱਸ ਦਈਏ ਕਿ ਜਿਸ ਤਰੀਕੇ ਦੇ ਨਾਲ ਮੌਸਮ ਵਿਭਾਗ ਦੇ ਵੱਲੋਂ ਜ਼ਰੂਰ 6 ਤਰੀਕ ਤੱਕ ਦਾ ਜਿਹੜਾ ਜ਼ਰੂਰ ਸਮਾਂ ਜ਼ਰੂਰ ਦਿੱਤਾ ਗਿਆ ਸੀਗਾ ਕਿ Punjab ਦੇ ਕੁਝ ਸ਼ਹਿਰਾਂ ਦੇ ਵਿੱਚ ਜਿਹੜੀ ਆ ਉਹ ਬਾਰਿਸ਼ ਹੋਏਗੀ, ਤਾਂ ਬਾਰਿਸ਼ ਹੋਣ ਦੇ ਕਾਰਨ ਕਈ ਜਿਵੇਂ ਬਿਮਾਰੀਆਂ ਵੀ ਦੂਰ ਹੋ ਜਾਂਦੀਆਂ ਸੁੱਕੀ ਠੰਡ ਕਰਕੇ ਜਿਹੜੀਆਂ ਬਿਮਾਰੀਆਂ ਚੱਲ ਰਹੀਆਂ।
ਹੂੰ ਜੀ ਹੂੰ
ਤਾਂ ਇਸ ਚੀਜ਼ ਨੂੰ ਲੈ ਕੇ ਹਾਲੇ ਫਿਲਹਾਲ ਜਿਹੜਾ ਦੇਖਿਆ ਜਾਵੇ ਤਾਂ ਮੌਸਮ ਹਾਲੇ ਸਾਫ਼ ਹੀ ਦਿਖਾਈ ਦੇ ਰਿਹਾ, ਤਾਂ ਹੋ ਸਕਦਾ ਕੋਈ ਰਾਤ ਦੇ ਸਮੇਂ ਅਗਰ ਜੇ ਬਾਰਿਸ਼ ਹੁੰਦੀ ਹੈ ਤਾਂ ਇਹਨਾਂ ਲੋਕਾਂ ਨੂੰ ਵੀ ਜਿਹੜਾ ਹੈਗਾ ਉਹ ਸੁੱਖ ਦਾ ਸਾਹ ਮਿਲੂਗਾ।
ਹੂੰ ਜੀ, ਤਾਂ ਬਿਲਕੁਲ ਮੌਸਮ ਦੇ ਵਿੱਚ ਲਗਾਤਾਰ ਤਬਦੀਲੀਆਂ ਨਜ਼ਰ ਆ ਰਹੀਆਂ ਨੇ। ਮੌਸਮ ਵਿਭਾਗ ਦੇ ਵੱਲੋਂ ਜਾਣਕਾਰੀ ਪਹਿਲਾਂ ਦਿੱਤੀ ਗਈ ਹੈਗੀ ਹੈ ਕਿ 5-6 ਨੂੰ ਮੀਂਹ ਪੈ ਸਕਦਾ ਹੈ। ਹਾਲਾਂਕਿ ਕਈ ਜ਼ਿਲ੍ਹਿਆਂ ਦੇ ਵਿੱਚ ਫਿਲਹਾਲ ਤੱਕ ਜੋ ਹੈ ਦੱਸਿਆ ਜਾ ਰਿਹਾ ਹੈ ਕਿ ਰਾਤ ਨੂੰ ਮੌਸਮ ਬਦਲ ਸਕਦਾ ਹੈ ਤੇ ਆਉਣ ਵਾਲੇ ਦਿਨ ਦੇ ਵਿੱਚ ਜੋ ਹੈ ਮੀਂਹ ਕਹਿਰ ਵੀ ਵਰਸਾ ਸਕਦਾ ਹੈਗਾ। ਮੀਂਹ ਦੇ ਕਾਰਨ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪੈ ਸਕਦਾ ਹੈਗਾ। ਤੇ ਇਸੇ ਦੇ ਤਹਿਤ ਚੰਡੀਗੜ੍ਹ ਦੇ ਵਿੱਚ ਵੀ ਸਕੂਲਾਂ ਦੀਆਂ ਜੋ ਛੁੱਟੀਆਂ ਨੇ ਉਹ ਵਧਾ ਦਿੱਤੀਆਂ ਗਈਆਂ ਨੇ, ਕਿਉਂਕਿ ਲਗਾਤਾਰ ਠੰਡ ਵੱਧਦੀ ਹੋਈ ਨਜ਼ਰ ਆ ਰਹੀ ਹੈ। ਤਾਂ ਹੁਸ਼ਿਆਰਪੁਰ ਦੇ ਵਿੱਚ ਮੌਸਮ ਨੂੰ ਲੈ ਕੇ ਕਿਹੋ ਜਿਹੇ ਹਾਲੋ ਹਾਲਾਤ ਬਣੇ ਹੋਏ ਨੇ, ਇਸ ਮੁਤਲਕ ਜਾਣਕਾਰੀ ਦੇਣਗੇ ਸਾਡੇ ਨਾਲ ਸਾਡੇ ਸਹਿਯੋਗੀ ਅਮਰੀਕ ਕੁਮਾਰ ਜੁੜ ਗਏ ਨੇ। ਜੀ ਅਮਰੀਕ, ਤਾਂ ਕਿਹੋ ਜਿਹੇ ਹਾਲੋ ਹਾਲਾਤ ਨੇ ਮੌਸਮ ਨੂੰ ਲੈ ਕੇ ਹੁਸ਼ਿਆਰਪੁਰ ਦੇ ਵਿੱਚ?
ਜੀ, ਜੇ ਗੱਲ ਹੁਸ਼ਿਆਰਪੁਰ ਦੀ ਕਰੀਏ ਤਾਂ ਹੁਸ਼ਿਆਰਪੁਰ ਦਾ ਕੱਲ੍ਹ ਨਾਲੋਂ ਕੋਈ ਹਾਲ ਜ਼ਿਆਦਾ ਵੱਖਰਾ ਨਹੀਂ ਹੈ। ਉਵੇਂ ਹੀ ਸਵੇਰੇ ਸਵੇਰੇ ਦੀ ਧੁੰਦ ਤੋਂ ਬਾਅਦ ਸੂਰਜ ਦੇਵਤਾ ਨਜ਼ਰ ਆਏ ਤੇ ਪੂਰਾ ਦਿਨ ਹੀ ਪੂਰੀ ਟਿਕਵੀਂ ਧੁੰਦ ਲੱਗੀ ਤੇ ਤਕਰੀਬਨ ਧੁੰਦ ਇੰਨੀ ਟਿਕਵੀਂ ਸੀ ਕਿ ਲੋਕਾਂ ਨੇ ਬਾਹਰ ਬੈਠ ਕੇ ਪੂਰਾ ਧੁੱਪ ਦਾ ਆਨੰਦ ਲਿਆ ਤੇ ਹੁਣ ਰਾਤ ਪੈਂਦੇ ਪੈਂਦੇ ਫਿਰ ਦੁਬਾਰਾ ਧੁੰਦ ਦੇ ਆਸਾਰ ਬਣ ਰਹੇ ਨੇ। ਜੀ।
ਜੀ, ਮੀਂਹ ਨੂੰ ਲੈ ਕੇ ਵੀ ਜੋ ਹੈ ਚੇਤਾਵਨੀ ਜਾਰੀ ਕੀਤੀ ਗਈ ਸੀ ਕਿ ਮੀਂਹ ਪੈ ਸਕਦਾ ਹੈ Punjab ਦੇ ਕਈ ਜ਼ਿਲ੍ਹਿਆਂ ਦੇ ਵਿੱਚ, ਤਾਂ ਲੱਗਦਾ ਹੈ ਕਿ ਰਾਤ ਨੂੰ ਮੌਸਮ ਬਦਲ ਜਾਵੇਗਾ, ਕਿਉਂਕਿ Punjab ਦੇ ਵਿੱਚ ਲਗਾਤਾਰ ਮੌਸਮ ਇੱਕੋਦਮ ਬਦਲ ਜਾਂਦਾ ਹੈ।
ਜੀ, ਮੌਸਮ ਦੀ ਗੱਲ ਕਰੀਏ, ਮੌਸਮ ਵਿਭਾਗ ਵੱਲੋਂ ਮੀਂਹ ਦੀ ਚੇਤਾਵਨੀ ਦਿੱਤੀ ਗਈ ਹੈ, ਪਰ ਹੁਸ਼ਿਆਰਪੁਰ ਦੇ ਵਿੱਚ ਕੋਈ ਵੀ ਬੱਦਲਵਾਈ ਨਹੀਂ ਹੈ, ਸਾਫ਼ ਮੌਸਮ ਹੈ ਤੇ ਲੱਗਦਾ ਨਹੀਂ ਹੈ ਕਿ ਹੁਸ਼ਿਆਰਪੁਰ ਦੇ ਵਿੱਚ ਮੀਂਹ ਪਵੇਗਾ। ਪਰ ਹੁਸ਼ਿਆਰਪੁਰ ਪਹਾੜਾਂ ਦੇ ਨਾਲ ਲੱਗਦਾ ਕਰਕੇ ਇੱਥੇ ਮੌਸਮ ਜਲਦੀ ਹੀ ਚੇਂਜ ਹੋ ਜਾਂਦਾ ਹੈ। ਆਉਣ ਵਾਲੀ ਰਾਤ ਨੂੰ ਹੀ ਪਤਾ ਲੱਗੇਗਾ ਕਿ ਮੀਂਹ ਦਾ ਮੌਸਮ ਬਣਦਾ ਹੈ ਜਾਂ ਨਹੀਂ। ਜੀ।
ਜੀ, ਹਾਦਸਿਆਂ ਨੂੰ ਲੈ ਕੇ ਜੇਕਰ ਗੱਲ ਕਰੀਏ ਤਾਂ ਹਾਦਸਿਆਂ ਨੂੰ ਲੈ ਕੇ ਕੋਈ ਅਪਡੇਟ ਤੁਹਾਡੇ ਕੋਲ ਆਈ ਹੈ? ਕਿਉਂਕਿ ਜਲੰਧਰ ਦੇ ਵਿੱਚ ਵੀ ਠੰਡ ਦੇ ਕਾਰਨ ਇੱਕ ਵਿਅਕਤੀ ਦੀ ਮੌਤ ਹੋਈ ਹੈ ਤੇ ਬਹੁਤ ਸਾਰੇ ਹਾਦਸੇ ਵੀ ਧੁੰਦ ਦੇ ਕਾਰਨ ਵਾਪਰੇ ਨੇ। ਹੁਸ਼ਿਆਰਪੁਰ ਦੇ ਵਿੱਚ ਕਿਹੋ ਜਿਹੇ ਹਾਲਾਤ ਨੇ?
ਜੀ, ਜੇ ਹਾਦਸਿਆਂ ਦੀ ਗੱਲ ਕੀਤੀ ਜਾਵੇ ਤਾਂ ਹਾਦਸਿਆਂ ਦੇ ਲਈ ਅੱਜ ਹੁਸ਼ਿਆਰਪੁਰ ਸਹੀ ਰਿਹਾ। ਹੁਸ਼ਿਆਰਪੁਰ ਤੋਂ ਕੋਈ ਵੀ ਅਜਿਹੀ ਖਬਰ ਨਹੀਂ ਆਈ ਕਿ ਧੁੰਦ ਦੇ ਕਾਰਨ ਜਾਂ ਵਾਹਨਾਂ ਦੀ ਟੱਕਰ ਹੋਈ ਹੋਵੇ ਜਾਂ ਕੋਈ ਹਾਦਸਾ ਹੋਇਆ ਹੋਵੇ। ਅੱਜ ਹੁਸ਼ਿਆਰਪੁਰ ਦੇ ਵਿੱਚ ਸ਼ਾਂਤੀ ਹੀ ਬਣੀ ਰਹੀ।
ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਤਾਂ ਇਹ ਸੀ ਹੁਸ਼ਿਆਰਪੁਰ ਤੋਂ ਸਾਡੇ ਸਹਿਯੋਗੀ ਅਮਰੀਕ ਕੁਮਾਰ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਹੈਗੀ ਕਿ ਮੌਸਮ ਦੇ ਵਿੱਚ ਹਾਲਾਂਕਿ ਤਬਦੀਲੀ ਹੁਣ ਨਜ਼ਰ ਆਉਣੀ ਸ਼ੁਰੂ ਹੋ ਚੁੱਕੀ ਹੈ, ਕਿਉਂਕਿ Punjab ਦੇ ਵਿੱਚ ਲਗਾਤਾਰ ਹੀ ਮੌਸਮ ਦੇ ਵਿੱਚ ਤਬਦੀਲੀ ਦੇਖਣ ਨੂੰ ਮਿਲ ਰਹੀ ਹੈ। ਜਦੋਂ ਦਿਨੇ ਧੁੱਪ ਖਿੜੀ ਹੁੰਦੀ ਹੈ, ਸ਼ਾਮ ਹੁੰਦੇ ਹੀ ਸੰਘਣੀ ਧੁੰਦ, ਕਈ ਥਾਵਾਂ ਤੇ ਕੋਹਰਾ ਜੋ ਹੈ ਇੰਨਾ ਕੁ ਜ਼ਿਆਦਾ ਹੋ ਜਾਂਦਾ ਹੈ ਕਿ ਵਿਜ਼ਿਬਿਲਟੀ ਜੋ ਹੈ ਜ਼ੀਰੋ ਹੋ ਜਾਂਦੀ ਹੈ। ਤਾਂ Punjab ਦੇ ਜ਼ਿਆਦਾਤਰ ਜ਼ਿਲ੍ਹਿਆਂ ਦੇ ਵਿੱਚ ਵਿਜ਼ਿਬਿਲਟੀ ਜੋ ਹੈ ਜ਼ੀਰੋ ਦੇਖੀ ਜਾ ਰਹੀ ਹੈ। ਅਜਿਹੇ ਦੇ ਵਿੱਚ ਹੋਰ ਇਲਾਕਿਆਂ ਦੇ ਵਿੱਚ ਕਿਹੋ ਜਿਹੇ ਹਾਲੋ ਹਾਲਾਤ ਬਣੇ ਹੋਏ ਨੇ, ਅਸੀਂ ਉਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ। ਹਰ ਇਲਾਕੇ ਦੇ ਵਿੱਚ ਕਿਹੋ ਜਿਹੇ ਹਾਲੋ ਹਾਲਾਤ ਨੇ ਮੌਸਮ ਨੂੰ ਲੈ ਕੇ, ਅਸੀਂ ਉਹ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਣ ਦੀ ਲਗਾਤਾਰ hamdardtv ਤੇ ਕੋਸ਼ਿਸ਼ ਕਰਦੇ ਹਾਂ, ਤਾਂ ਜੋ ਤੁਸੀਂ ਪਹਿਲਾਂ ਤੋਂ ਹੀ ਸਾਵਧਾਨੀ ਵਰਤੋ, ਤੁਸੀਂ ਪਹਿਲਾਂ ਤੋਂ ਹੀ ਤਿਆਰ ਰਹੋ ਕਿ ਤਾਂ ਜੋ ਤੁਸੀਂ ਬਿਮਾਰ ਨਾ ਪੈ ਸਕੋ। ਮੌਸਮ ਕਿਹੋ ਜਿਹਾ, ਜੇ ਮੀਂਹ ਪੈਣ ਵਾਲਾ ਤੇ ਮੀਂਹ ਪੈਣ ਦੇ ਹਿਸਾਬ ਦੇ ਨਾਲ ਤੁਸੀਂ ਘਰੋਂ ਬਾਹਰ ਨਿਕਲਣਾ ਹੈ ਜਾਂ ਨਹੀਂ ਨਿਕਲਣਾ, ਉਸ ਦੇ ਮੁਤਾਬਕ ਤੁਸੀਂ ਤੈਅ ਕਰ ਸਕੋ ਤੇ ਤੁਸੀਂ ਬਿਮਾਰ ਨਾ ਹੋਵੋ।
ਤਾਂ ਲਗਾਤਾਰ ਹੀ ਜੇਕਰ ਗੱਲ ਕਰੀਏ ਤਾਂ ਮੀਂਹ ਨੂੰ ਲੈ ਕੇ ਸੰਭਾਵਨਾ ਜਿਹੜੀ ਹੈਗੀ ਆ ਜਤਾਈ ਗਈ ਹੈਗੀ ਆ Punjab ਦੇ ਵਿੱਚ। ਤਾਂ ਅਜਿਹੇ ਦੇ ਵਿੱਚ ਕਈ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਜਿੱਥੇ ਕਿ ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਜਿਹੜਾ ਹੈਗਾ ਕਰਨਾ ਪੈ ਰਿਹਾ ਕੋਹਰੇ ਦੇ ਕਾਰਨ। ਤਾਂ ਹੁਣ ਤੁਹਾਨੂੰ ਦੱਸ ਦਈਏ ਕਿ ਬਰਫ਼ਬਾਰੀ ਦਾ ਦੌਰ ਲਗਾਤਾਰ ਪਹਾੜੀ ਇਲਾਕਿਆਂ ਦੇ ਵਿੱਚ ਜਾਰੀ ਹੈਗਾ ਆ, ਜਿਸ ਦੇ ਕਾਰਨ Punjab ਦੇ ਵਿੱਚ ਯਾਨੀ ਪੂਰੇ ਮੈਦਾਨੀ ਇਲਾਕਿਆਂ ਦੇ ਵਿੱਚ ਇਸ ਦਾ ਅਸਰ ਦੇਖਣ ਨੂੰ ਮਿਲ ਰਿਹਾ। ਜੇਕਰ ਧੁੱਪ ਵੀ ਖਿੜੀ ਹੁੰਦੀ ਹੈ ਤਾਂ ਉਸ ਤੋਂ ਬਾਅਦ ਵੀ ਸ਼ੀਤ ਲਹਿਰ ਜੋ ਹੈ ਉਸ ਦੇ ਕਾਰਨ ਠੰਡ ਲੱਗਦੀ ਹੈਗੀ, ਠੰਡੀ ਹਵਾ ਵਗ ਰਹੀ ਹੁੰਦੀ ਹੈ, ਜਿਸ ਦੇ ਕਾਰਨ ਲੋਕਾਂ ਨੂੰ ਧੁੱਪ ਦੇ ਵਿੱਚ ਬੈਠੇ ਵੀ ਹੁੰਦੇ ਨੇ ਤੇ ਉਹਨਾਂ ਨੂੰ ਕਿਤੇ ਨਾ ਕਿਤੇ ਠੰਡ ਵੀ ਲੱਗ ਰਹੀ ਹੁੰਦੀ ਹੈ। ਤਾਂ ਜਲੰਧਰ ਦੇ ਵਿੱਚ ਠੰਡ ਨੂੰ ਲੈ ਕੇ ਕਿਹੋ ਜਿਹੇ ਆਸਾਰ ਬਣੇ ਹੋਏ ਨੇ, ਕੀ ਕੁਝ ਮੌਸਮ ਨੂੰ ਲੈ ਕੇ ਅਪਡੇਟ ਹੈ, ਇਸ ਮੁਤਲਕ ਜਾਣਕਾਰੀ ਦੇਣ ਦੇ ਲਈ ਸਾਡੇ ਨਾਲ ਰਾਜੂ ਗੁਪਤਾ ਸਾਡੇ ਸਹਿਯੋਗੀ ਜੁੜ ਗਏ ਨੇ। ਜੀ ਰਾਜੂ, ਕਿਹੋ ਜਿਹੇ ਮੌਸਮ ਦੇ ਹਾਲੋ ਹਾਲਾਤ ਨੇ ਜਲੰਧਰ ਦੇ ਵਿੱਚ?
ਬਿਲਕੁਲ, ਕੱਲ ਵੀ ਅਸੀਂ ਜਲੰਧਰ ਦੇ ਮੌਸਮ ਦੇ ਉੱਪਰ ਗੱਲਬਾਤ ਕੀਤੀ ਸੀ। ਅੱਜ ਵੀ ਜਿਵੇਂ ਪਹਿਲਾਂ ਦੱਸਿਆ ਸੀਗਾ ਕਿ ਲਗਾਤਾਰ ਧੁੰਦ ਦੇ ਕਾਰਨ ਜਲੰਧਰ ਦਾ ਮੌਸਮ ਬਹੁਤ ਜ਼ਿਆਦਾ ਠੰਡਾ ਜਿਹੜਾ ਹੈ ਉਹ ਦਿਖਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ 2 ਦਿਨ ਪਹਿਲਾਂ ਜਿਹੜੀ ਹੈ ਉਹ ਰਿਕਾਰਡ ਤੋੜ ਜਿਹੜੀ ਹੈ ਉਹ ਧੁੰਦ ਜਲੰਧਰ ਦੇ ਵਿੱਚ ਪੈ ਚੁੱਕੀ ਹੈ। ਅੱਜ ਵੀ ਜਿਹੜੀ ਹੈ ਉਹ ਸ਼ਾਇਦ ਰਿਕਾਰਡ ਤੋੜ ਧੁੰਦ ਪੈਣ ਦੇ ਜਿਹੜੇ ਨੇ ਉਹ ਆਸਾਰ ਨਜ਼ਰ ਆਏ ਨੇ, ਜਿਸ ਤਰੀਕੇ ਦੇ ਨਾਲ, ਕਿਉਂਕਿ ਜਦੋਂ ਵੀ ਜਿਹੜੀ ਹੈਗੀ ਹੈ ਉਹ ਸੂਰਜ ਜਦੋਂ ਨਿਕਲਦਾ ਹੈ, ਧੁੱਪ ਨਿਕਲਦੀ ਹੈ, ਤਾਂ ਉਸ ਤੋਂ ਬਾਅਦ ਰਾਤ ਨੂੰ ਇਹ ਵਾਜਬ ਹੁੰਦਾ ਹੈ ਕਿ ਬਈ ਧੁੰਦ ਪੈਣੀ ਹੀ ਪੈਣੀ ਹੈ। ਲੋਕ ਪ੍ਰਿਪੇਅਰ ਵੀ ਰਹਿੰਦੇ ਨੇ ਕਿਉਂਕਿ ਰਾਤ ਦੇ ਵੇਲੇ ਧੁੰਦ ਬਹੁਤ ਮਾਤਰਾ ਦੇ ਵਿੱਚ ਪੈ ਸਕਦੀ ਹੈ। ਅੱਜ ਧੁੱਪ ਜਿਹੜੀ ਹੈ ਉਹ ਕਾਫੀ ਵਧੀਆ ਨਿਕਲੀ ਸੀਗੀ, ਤਾਂ ਲੋਕਾਂ ਨੇ ਇਹ ਵੀ ਵਿਚਾਰ ਬਣਾਇਆ ਸੀ ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਜਦੋਂ ਧੁੱਪ ਨਿਕਲਦੀ ਹੈ ਠੰਡ ਦੇ ਦਿਨਾਂ ਦੇ ਵਿੱਚ ਤਾਂ ਅਨੁਭਵ ਹੈ ਕਿ ਧੁੰਦ ਜਿਹੜੀ ਹੈ ਉਹ ਪੈਣੀ ਹੀ ਪੈਣੀ ਹੈ। ਤਾਂ ਹੁਣ ਦੀ ਜੇਕਰ ਮੈਂ ਤਸਵੀਰਾਂ ਦੀ ਗੱਲ ਕਰਾਂ ਤਾਂ ਹੌਲੀ ਹੌਲੀ ਜਿਹੜੀ ਹੈ ਉਹ ਧੁੰਦ ਪੈਣੀ ਸ਼ੁਰੂ ਹੋ ਗਈ, ਕਿਉਂਕਿ 6:15 ਦਾ ਸਮਾਂ ਹੋ ਰਿਹਾ ਹੈ ਤੇ ਇਸ ਸਮੇਂ ਤੇ ਧੁੰਦ ਪੈਣੀ ਜਿਹੜੀ ਹੈ ਉਹ ਹੌਲੀ ਹੌਲੀ ਸ਼ੁਰੂ ਹੋ ਗਈ ਹੈ। ਰਾਤ ਤੱਕ ਇਸ ਜਗ੍ਹਾ ਦੇ ਉੱਪਰ ਜ਼ੀਰੋ ਵਿਜ਼ਿਬਿਲਟੀ ਵਾਲੀ ਧੁੰਦ ਜਿਹੜੀ ਹੈ ਉਹ ਦੇਖਣ ਨੂੰ ਮਿਲ ਸਕਦੀ ਹੈ।
ਜੀ ਹਾਂ, ਤਾਂ ਮੀਂਹ ਨੂੰ ਲੈ ਕੇ ਤੁਹਾਨੂੰ ਕੋਈ ਲੱਗਦੀ ਹੈ ਸੰਭਾਵਨਾ? ਕਿਉਂਕਿ ਮੌਸਮ ਵਿਭਾਗ ਦੇ ਵੱਲੋਂ ਪਹਿਲਾਂ ਹੀ ਜੋ ਹੈ Punjab ਦੇ ਵਿੱਚ ਕਈ ਜ਼ਿਲ੍ਹਿਆਂ ਦੇ ਵਿੱਚ ਮੀਂਹ ਨੂੰ ਲੈ ਕੇ ਵੀ ਅਲਰਟ ਜਾਰੀ ਕੀਤਾ ਗਿਆ 5-6 ਨੂੰ।
ਬਿਲਕੁਲ, ਬੀਤੇ 2 ਦਿਨ ਪਹਿਲਾਂ ਜਿਹੜਾ ਹੈ ਉਹ ਮੌਸਮ ਵਿਭਾਗ ਵੱਲੋਂ ਪੂਰੇ Punjab ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਜਿਹੜਾ ਹੈਗਾ ਹੈ ਉਹ ਕਈ ਅਲਰਟ ਜਿਹੜੇ ਨੇ ਜਾਰੀ ਕੀਤੇ ਗਏ। ਜਲੰਧਰ ਦੇ ਵਿੱਚ ਵੀ ਅਲਰਟ ਜਾਰੀ ਕੀਤਾ ਗਿਆ ਸੀਗਾ ਕਿ ਠੰਡ ਜਿਹੜੀ ਹੈ ਵੱਧ ਸਕਦੀ ਹੈ, ਧੁੰਦ ਜਿਹੜੀ ਹੈ ਉਹ ਪੈ ਸਕਦੀ ਹੈ, ਜ਼ੀਰੋ ਵਿਜ਼ਿਬਿਲਟੀ ਹੋ ਸਕਦੀ ਹੈ, ਹਵਾਵਾਂ ਜਿਹੜੀਆਂ ਨੇ ਉਹ ਚੱਲ ਸਕਦੀਆਂ ਨੇ, ਜਿਸ ਦੇ ਨਾਲ ਕਈ ਬਿਮਾਰੀਆਂ ਵੀ ਜਿਹੜੀਆਂ ਨੇ ਉਹ ਲੱਗ ਸਕਦੀਆਂ ਨੇ, ਜਿਸ ਦਾ ਅਲਰਟ ਜਿਹੜਾ ਹੈ ਉਹ ਵੀ ਜਾਰੀ ਜਿਹੜਾ ਹੈਗਾ ਹੈ ਉਹ ਮੌਸਮ ਵਿਭਾਗ ਵੱਲੋਂ ਕੀਤਾ ਗਿਆ ਸੀਗਾ। ਤਾਂ ਉਹੀ ਤਸਵੀਰਾਂ ਜਿਹੜੀਆਂ ਨੇ ਜੋ 2 ਦਿਨ ਪਹਿਲਾਂ ਜਿਹੜੀਆਂ ਨੇ ਉਹ ਦਿਖਾਈਆਂ ਸੀਗੀਆਂ, ਉਹ ਸ਼ਾਇਦ ਅੱਜ ਵੀ ਜਿਹੜੀਆਂ ਨੇ ਉਹ ਦੇਖਣ ਨੂੰ ਮਿਲ ਸਕਦੀਆਂ ਨੇ, ਜਿਸ ਤਰੀਕੇ ਦੇ ਨਾਲ ਜਲੰਧਰ ਦਾ ਮੌਸਮ ਹੈ।
ਜੀ ਹਾਂ, ਬਹੁਤ ਬਹੁਤ ਧੰਨਵਾਦ ਤੁਹਾਡਾ। ਤਾਂ ਇਸੇ ਸਾਡੇ ਨਾਲ ਸਾਡੇ ਸਹਿਯੋਗੀ ਰਾਜੂ ਗੁਪਤਾ, ਜਿਨ੍ਹਾਂ ਨੇ ਵਿਸਥਾਰਪੂਰਵਕ ਸਾਨੂੰ ਜਾਣਕਾਰੀ ਦਿੱਤੀ ਹੈਗੀ ਕਿ ਜਲੰਧਰ ਦੇ ਵਿੱਚ ਕਿਹੋ ਜਿਹੇ ਮੌਸਮ ਦੇ ਹਾਲੋ ਹਾਲਾਤ ਬਣੇ ਹੋਏ ਨੇ, ਤੇ ਹੁਣ ਉਹਨਾਂ ਨੇ ਸਾਨੂੰ ਅਪਡੇਟ ਵੀ ਕੀਤਾ ਹੈਗਾ ਕਿ Punjab ਦੇ ਜਲੰਧਰ ਦੇ ਵਿੱਚ ਹੁਣ ਜੋ ਧੁੰਦ ਹੈ ਉਸ ਦਾ ਕਹਿਰ ਵੀ ਦੇਖਣਾ ਸ਼ੁਰੂ ਹੋ ਚੁੱਕਿਆ ਹੈ, ਕਿਉਂਕਿ ਹੁਣ ਧੁੰਦ ਜਿਹੜੀ ਹੈਗੀ ਆ ਨਿਕਲ ਚੁੱਕੀ ਹੈਗੀ ਆ। ਅਜਿਹੇ ਦੇ ਵਿੱਚ ਜੋ ਲੋਕ ਨੇ ਉਹ ਵੀ ਪਰੇਸ਼ਾਨ ਜ਼ਰੂਰ ਨਜ਼ਰ ਆਉਂਦੇ ਨੇ, ਕਿਉਂਕਿ ਜਦੋਂ ਧੁੰਦ ਸ਼ੁਰੂ ਹੋ ਜਾਂਦੀ ਹੈਗੀ ਤਾਂ ਅਜਿਹੇ ਦੇ ਵਿੱਚ ਜ਼ੀਰੋ ਵਿਜ਼ਿਬਿਲਿਟੀ ਹੋ ਜਾਂਦੀ ਹੈ। ਤਾਂ ਇਸੇ ਦੇ ਨਾਲ ਜੇਕਰ ਗੱਲ ਕਰੀਏ ਤਾਂ ਜੰਮੂ ਕਸ਼ਮੀਰ, ਲੱਦਾਖ ਦੇ ਕਈ ਹਿੱਸਿਆਂ ਦੇ ਵਿੱਚ ਵੀ ਘੱਟੋ ਘੱਟ ਜੋ ਤਾਪਮਾਨ ਹੈ 0.5 ਡਿਗਰੀ ਦੱਸਿਆ ਜਾ ਰਿਹਾ ਹੈ। ਹੋਰ ਇਲਾਕਿਆਂ ਦੇ ਵਿੱਚ ਵੀ ਅਜਿਹੇ ਹੀ ਹਾਲਾਤ ਨਜ਼ਰ ਆ ਰਹੇ ਨੇ, ਯਾਨੀ ਜੋ ਬਰਫ਼ਬਾਰੀ ਹੈਗੀ ਆ ਲਗਾਤਾਰ ਹੀ ਪਹਾੜੀ ਇਲਾਕਿਆਂ ਦੇ ਵਿੱਚ ਹੋ ਰਹੀ ਹੈ, ਜਿਸ ਦਾ ਕਹਿਰ ਮੈਦਾਨੀ ਇਲਾਕਿਆਂ ਦੇ ਵਿੱਚ ਦੇਖਿਆ ਜਾ ਰਿਹਾ ਹੈ। ਤਾਂ Punjab ਦੇ ਵਿੱਚ ਵੀ ਜੋ ਬਰਫ਼ਬਾਰੀ ਹੈ ਉਸ ਦਾ ਕਹਿਰ ਦੇਖਣ ਨੂੰ ਸਾਫ਼-ਸਾਫ਼ ਮਿਲ ਰਿਹਾ ਹੈ, ਜਿਸ ਦੇ ਕਾਰਨ ਲੋਕਾਂ ਨੂੰ ਕਾਫੀ ਜ਼ਿਆਦਾ ਪਰੇਸ਼ਾਨੀਆਂ ਦਾ ਸਾਹਮਣਾ ਵੀ ਕਰਨਾ ਪੈ ਰਿਹਾ। ਅਜਿਹੇ ਦੇ ਵਿੱਚ ਕਈ ਸਾਰੇ ਹਾਦਸੇ ਵੀ ਵਾਪਰ ਰਹੇ ਨੇ। ਇਸ ਕਰਕੇ ਮੌਸਮ ਵਿਭਾਗ ਦੇ ਵੱਲੋਂ ਲਗਾਤਾਰ ਇਹੀ ਅਪੀਲ ਕੀਤੀ ਜਾ ਰਹੀ ਹੈ ਤੇ hamdardtv ਵੀ ਤੁਹਾਨੂੰ ਇਹੀ ਅਪੀਲ ਕਰਦਾ ਹੈ ਕਿ ਤੁਸੀਂ ਆਪਣਾ ਧਿਆਨ ਜ਼ਰੂਰ ਰੱਖੋ ਤੇ ਨਾਲ ਹੀ ਤੁਸੀਂ ਆਪਣੀ ਬਾਡੀ ਦੀ ਐਕਟੀਵਿਟੀ ਜ਼ਰੂਰ ਕਰਦੇ ਰਹੋ, ਯਾਨੀ ਫਿਜ਼ੀਕਲ ਐਕਟੀਵਿਟੀ ਜ਼ਰੂਰ ਕਰਦੇ ਰਹੋ, ਤਾਂ ਜੋ ਤੁਹਾਡੀ ਬਾਡੀ ਜੋ ਹੈ ਉਹ ਗਰਮ ਰਹਿ ਸਕੇ, ਤੁਹਾਨੂੰ ਠੰਡ ਨਾ ਲੱਗੇ, ਕਿਉਂਕਿ ਠੰਡ ਦਾ ਕਹਿਰ ਇੰਨਾ ਕੁ ਜ਼ਿਆਦਾ ਵੱਧ ਗਿਆ ਹੈਗਾ ਕਿ ਬਿਹਾਰ, ਯੂਪੀ ਦੇ ਵਿੱਚ ਵੀ ਕਈ ਲੋਕਾਂ ਦੀਆਂ ਠੰਡ ਦੇ ਕਾਰਨ ਮੌਤ ਹੋ ਚੁੱਕੀ ਹੈ। ਜਲੰਧਰ ਦੇ ਵਿੱਚ ਵੀ ਬੀਤੇ ਦਿਨੀ ਇੱਕ ਵਿਅਕਤੀ ਦੀ ਮੌਤ ਹੋਈ ਹੈ। ਤਾਂ Punjab ਦੇ ਵਿੱਚ ਅਜਿਹੇ ਹਾਲਾਤ ਹੋਰ ਨਾ ਦੇਖਣ ਨੂੰ ਮਿਲਣ, ਇਸ ਕਰਕੇ ਤੁਸੀਂ ਆਪਣਾ ਖਾਸਾ ਧਿਆਨ ਰੱਖੋ।